ਸਿੱਖਾਂ ਦੀ ਸਰਵੋੱਚ ਅਦਾਲਤ ਅਕਾਲ ਤਖਤ ਸਾਹਿਬ ਅਤੇ ਸਿੰਘ ਸਾਹਿਬਾਨਾਂ ਨੇ ਸੁਖਬੀਰ ਬਾਦਲ ਸਣੇ ਅਕਾਲੀਆਂ ਨੂੰ ਦਿੱਤੀ ਸਜ਼ਾ। ਕਿਹਾ, ਬਾਥਰੂਮ ਸਾਫ਼ ਕਰਨ ਅਤੇ ਜੋੜੇ ਸਾਫ਼ ਕਰਨ ਦੀ ਲਗਾਈ ਗਈ ਹੈ ਸੇਵਾ। ਇਸ਼ਨਾਨ ਕਰਨ ਤੋਂ ਉਪਰੰਤ ਕੀਤੀ ਜਾਵੇਗੀ ਲੰਗਰ ਦੀ ਸੇਵਾ। ਇੱਕ ਘੰਟਾ ਕੀਰਤਨ ਸੁਣਨਗੇ ਅਤੇ ਹਰ ਰੋਜ਼ ਨਿਤਨੇਮ ਅਤੇ ਸੁਖਮਨੀ ਸਾਹਿਬ ਦਾ ਕਰਨਗੇ ਪਾਠ। ਭਾਂਡੇ ਮਾਂਜਣ ਅਤੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਦੀ ਵੀ ਲਗਾਈ ਤਨਖਾਹ। ਗਲੇ ਵਿੱਚ ਪਾਈਆਂ ਜਾਣਗੀਆਂ ਤਖਤੀਆਂ। ਹੁਣ ਦੇਖਣਾ ਇਹ ਹੈ ਕਿ ਸੁਖਬੀਰ ਬਾਦਲ ਅਤੇ ਅਕਾਲੀਆਂ ਵੱਲੋਂ ਹੁਣ ਗਲੇ 'ਚ ਤਖਤੀਆਂ ਪਾ ਕੇ ਇਹ ਸਾਰੀਆਂ ਸੇਵਾ ਨਿਭਾਈਆਂ ਜਾਂਦੀਆਂ ਹਨ ਜਾਂ ਨਹੀਂ। ਸਿੱਖਾਂ ਦੀ ਸਰਵੋੱਚ ਅਦਾਲਤ ਅਕਾਲ ਤਖਤ ਸਾਹਿਬ ਅਤੇ ਸਿੰਘ ਸਾਹਿਬਾਨਾਂ ਨੇ ਸੁਖਬੀਰ ਬਾਦਲ ਸਣੇ ਅਕਾਲੀਆਂ ਨੂੰ ਦਿੱਤੀ ਸਜ਼ਾ। ਕਿਹਾ, ਬਾਥਰੂਮ ਸਾਫ਼ ਕਰਨ ਅਤੇ ਜੋੜੇ ਸਾਫ਼ ਕਰਨ ਦੀ ਲਗਾਈ ਗਈ ਹੈ ਸੇਵਾ। ਇਸ਼ਨਾਨ ਕਰਨ ਤੋਂ ਉਪਰੰਤ ਕੀਤੀ ਜਾਵੇਗੀ ਲੰਗਰ ਦੀ ਸੇਵਾ। ਇੱਕ ਘੰਟਾ ਕੀਰਤਨ ਸੁਣਨਗੇ ਅਤੇ ਹਰ ਰੋਜ਼ ਨਿਤਨੇਮ ਅਤੇ ਸੁਖਮਨੀ ਸਾਹਿਬ ਦਾ ਕਰਨਗੇ ਪਾਠ। ਭਾਂਡੇ ਮਾਂਜਣ ਅਤੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਦੀ ਵੀ ਲਗਾਈ ਤਨਖਾਹ। ਗਲੇ ਵਿੱਚ ਪਾਈਆਂ ਜਾਣਗੀਆਂ ਤਖਤੀਆਂ। ਹੁਣ ਦੇਖਣਾ ਇਹ ਹੈ ਕਿ ਸੁਖਬੀਰ ਬਾਦਲ ਅਤੇ ਅਕਾਲੀਆਂ ਵੱਲੋਂ ਹੁਣ ਗਲੇ 'ਚ ਤਖਤੀਆਂ ਪਾ ਕੇ ਇਹ ਸਾਰੀਆਂ ਸੇਵਾ ਨਿਭਾਈਆਂ ਜਾਂਦੀਆਂ ਹਨ ਜਾਂ ਨਹੀਂ। ਸਿੱਖਾਂ ਦੀ ਸਰਵੋੱਚ ਅਦਾਲਤ ਅਕਾਲ ਤਖਤ ਸਾਹਿਬ ਅਤੇ ਸਿੰਘ ਸਾਹਿਬਾਨਾਂ ਨੇ ਸੁਖਬੀਰ ਬਾਦਲ ਸਣੇ ਅਕਾਲੀਆਂ ਨੂੰ ਦਿੱਤੀ ਸਜ਼ਾ। ਕਿਹਾ, ਬਾਥਰੂਮ ਸਾਫ਼ ਕਰਨ ਅਤੇ ਜੋੜੇ ਸਾਫ਼ ਕਰਨ ਦੀ ਲਗਾਈ ਗਈ ਹੈ ਸੇਵਾ। ਇਸ਼ਨਾਨ ਕਰਨ ਤੋਂ ਉਪਰੰਤ ਕੀਤੀ ਜਾਵੇਗੀ ਲੰਗਰ ਦੀ ਸੇਵਾ। ਇੱਕ ਘੰਟਾ ਕੀਰਤਨ ਸੁਣਨਗੇ ਅਤੇ ਹਰ ਰੋਜ਼ ਨਿਤਨੇਮ ਅਤੇ ਸੁਖਮਨੀ ਸਾਹਿਬ ਦਾ ਕਰਨਗੇ ਪਾਠ। ਭਾਂਡੇ ਮਾਂਜਣ ਅਤੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਦੀ ਵੀ ਲਗਾਈ ਤਨਖਾਹ। ਗਲੇ ਵਿੱਚ ਪਾਈਆਂ ਜਾਣਗੀਆਂ ਤਖਤੀਆਂ। ਹੁਣ ਦੇਖਣਾ ਇਹ ਹੈ ਕਿ ਸੁਖਬੀਰ ਬਾਦਲ ਅਤੇ ਅਕਾਲੀਆਂ ਵੱਲੋਂ ਹੁਣ ਗਲੇ 'ਚ ਤਖਤੀਆਂ ਪਾ ਕੇ ਇਹ ਸਾਰੀਆਂ ਸੇਵਾ ਨਿਭਾਈਆਂ ਜਾਂਦੀਆਂ ਹਨ ਜਾਂ ਨਹੀਂ।